ਉਹਦੇ 52 ਪੱਤੇ ਦਾ 54 ਗੇਮਾ ਜਾਂਦਾ ਤੂੰ ਪਹਿਲਾਂ ਖੇਡ ਦੇਖ ਵਿੱਚੋਂ ਕੱਢਿਆ ਹਾਂ ਇੱਕ ਵਿੱਚੋਂ ਇੱਕ ਵਿੱਚੋਂ ਕੱਢਿਆ ਨਾ ਪਹਿਲਾਂ ਖੇਡ ਤੋਂ ਪਤਾ ਉਹ ਮਾਰਟੀ ਕੱਢਦੇ ਕਰਦੇ ਇਸ ਤਰ੍ਹਾਂ ਦੇ ਡੱਬੇ 7 ਬਣਾਉ ਉਹਨੂੰ ਕਿ ਭਾਈ ਡੱਬੇ 7 ਆ ਤਿੱਲਾ 20 ਆ ਇਹਦੇ ਅੰਦਰੋਂ 4 ਚੱਕੜੀਆਂ ਜਿਹੜੀਆਂ ਚੱਕੜੀਆਂ ਬਾਹਰ ਨਹੀਂ ਕਰਨੀਆਂ ਦੁਆਰੇ ਵਿੱਚ ਲਗਾ ਕੇ ਪੰਜ ਬਣਾਣੇ ਇਹ ਲੋਹੇ ਦਾ ਖੜੇ ਇਸ ਤਰ੍ਹਾਂ ਸਵੇਰ ਤੋਂ ਸ਼ਾਮ ਤੱਕ ਲੱਗੇ ਰਹੋ ਬਾਹਰ ਨਹੀਂ ਆਂਦਾ ਕਹਿੰਦਾ ਫਿਰ ਤੂੰ ਬਸ ਕਿਸ ਤਰ੍ਹਾਂ ਬਾਹਰ ਆਉ ਮੈਂ ਕਹਿੰਦਾ ਦਿਮਾਗ ਨਾਲ ਕਹਿੰਦਾ ਵਖਾ ਫਿਰ ਮੈਂ ਕਹਿੰਦਾ ਦੇਖ ਮਨ ਦੋ ਮੰਨਦਾ ਪੱਥਰ ਨਹੀਂ ਝੱਟਣਾ ਕਿਲੇ ਚਾਰ ਚੱਕਣੀਆਂ ਜਿਹੜੀਆਂ ਵਿੱਚ ਲੱਗ ਜਣ ਤੇ ਡੱਬੇ ਦੇ ਪੰਜ ਬਣ ਜਾਂਦੇ ਸਾਡੇ ਇੱਕ ਦੋ ਛੋਲੇ ਪੂਰੇ ਰੰਗਮਿਆਂ ਦੇ ਬਾਹਰ ਆਉਂਦੇ ਲੋ ਜੀ ਹੁਣ ਸਿੱਖ ਲੋ ਇਹਦੇ ਪੰਜ ਬਣਦੇ ਨਾਲੇ ਦੇ ਕੋ ਆ ਕੜਾ ਬਾਹਰ ਆਂਦਾ ਹੁਣ ਇਹ ਕੜਾ ਬੜਾ ਇਹ ਬੜਾ ਇਹ ਛੋਟਾ ਜਿਹਾ ਕੜਾ ਕਿਸ ਤਰ੍ਹਾਂ ਬਾਹਰ ਆਂਦਾ ਪਹਿਲਾ ਖੇੜਾ ਕਿਸੇ ਵੀਰ ਦੇ ਸਮਝ ਲੋ ਜੀ ਇਹ ਸਿੱਖ ਲੋ ਕਿਸ ਤਰ੍ਹਾਂ ਬਾਈ ਜੀ ਇੱਕ ਮਿੰਟ ਖੜੀ ਹੋਣਾ ਫਿਰ ਵਹਿ ਜਾਣਾ ਲੋ ਜੀ ਇੱਧਰ ਨੇ ਵੀ ਥੋੜਾ ਜਿਹਾ ਕਰ ਉਹ ਜਿਹਨਾਂ ਨੂੰ ਇਹ ਡਰਦੇ ਕਿਉਂ ਪਏ ਯਾਰ ਆ ਲੋ ਜੀ ਆਦੇ ਕੋਨੇ ਤੇ ਪਾਣੀ ਕਿਸ ਤਰ੍ਹਾਂ ਬਣਦੇ ਆ ਕੇ ਤੇ ਬਣਾਉਣਾ ਵੇਟਾ ਬੜਾ ਸੁੱਕਾ ਹੈ ਤਰੀਕਾ ਅਗਰ ਕਦੇ 4200 ਅਸੀਂ ਸ਼ੁਗਲ ਕੇ ਮੇਲਾ ਕਰਨਾ ਉਹ ਵੀ ਬੜੀ ਵਧੀਆ ਗੇਮ ਹੈ ਇਹ ਫੇਰ ਜਲਦੀ ਜਲਦੀ ਬਣਦਾ ਵੀ ਨਹੀਂ ਪਰ ਹੈ ਦਿਮਾਗ ਦਾ ਹੀ ਜੇ ਇਸ ਤਰ੍ਹਾਂ ਦੇ ਡੱਬੇ 7 ਬਣਾ ਲਓ ਉਹਨੂੰ ਕਹੇ ਬਾਈ ਡੱਬੇ 7 ਹੈ ਤਿਲਾਂ ਵੀ ਆ ਇਹਦੇ ਅੰਦਰੋਂ 4 ਚੱਕਣੀਆਂ ਹੈ ਜਿਹੜੀਆਂ ਚੱਕੜੀਆਂ ਬਾਹਰ ਨਹੀਂ ਕਰਨੀਆਂ ਦੁਆਰੇ ਵਿੱਚ ਲਗਾ ਕੇ ਪੰਜ ਬਣਾਣੇ ਉਹਨੂੰ ਇੱਕ ਗੱਲ ਪਹਿਲਾਂ ਕਹਿ ਦੇਣੀ ਹੈ ਡੱਬਾ ਵੱਡਾ ਨਹੀਂ ਬਣਾਣਾ ਵੱਡਾ ਛੋਟਾ ਕੋਈ ਮੇਲੀ ਡੱਬਾ ਇੱਟਾ 2 ਨੰਬਰ ਤੇ ਤੀਲ ਫालतू ਨਹੀਂ ਛੱਡਣੀ ਦੇਖੋ ਜਿਸ ਤਰ੍ਹਾਂ ਕਿ ਆ ਫालतू ਚਾਰ ਚੱਕ ਕੇ ਵਿੱਚ ਲਗਾ ਕੇ ਪੰਜ ਬਣਾਣੇ ਆ ਅਗਲਾ ਕੀ ਕਰੂਗਾ ਦੋ ਛੱਕੇ ਦਾ 6 ਡੱਬੇ ਦੋ ਤੀਲਾ ਹੋਰ ਲਗਾਏਗਾ 7 ਹੋਰ ਲਗਾਏਗਾ 6 ਡੱਬੇ ਦੋ ਤੀਲਾ ਹੋਰ ਲਗਾਏਗਾ 7 ਉਹਨੂੰ ਪੰਜ ਬਣਨ ਦਾ ਕੋਈ ਹਿਸਾਬ ਨਹੀਂ ਆਊਗਾ ਫਿਰ ਤੁਹਾਨੂੰ ਇਹ ਪੁੱਛੇਗਾ ਵੀ ਤੂੰ ਦੱਸ ਫਰ ਉਹਨੂੰ ਸੁੱਕਾ ਨਹੀਂ ਚਾਹਣਾ ਉਹਨੇ ਕਹਿਆ ਪਾਈਆ ਤੂੰ ਤੇ ਲੈ ਕੇ ਆ ਲੈ ਕੇ ਆਊਗਾ ਪਾਈਆ ਬਰਫੀ ਲੈ ਕੇ ਲੈ ਕੇ ਆਊਗਾ ਇਹ ਨਾ ਕਰਿਓ ਕਿ ਹਜ਼ਾਰ-ਹਜ਼ਾਰ ਦੀ ਛੜਤ ਲਾ ਦਿਓ ਮੇਰੇ ਘਲਾ ਬਣਾ ਵੀ ਦਊਗਾ ਆ ਦੇਖੋ ਜੀ ਆਹ ਕਿਹੜੂ ਬਣਾਣਾ ਦੇਖੋ ਆਹ ਜਿਹੜੇ ਬੰਦ ਪੇਲੀ ਦੀ ਲਾਪਣਿਆ ਚੱਕੂ ਆ ਵੀ ਬੰਦ ਆ ਵੀ ਬੰਦ ਦਾ ਫालतੂ ਨਿਕਲ ਇਹਨੂੰ ਕਿਹਾ ਸੀ ਲਗਾਣ ਦਾ ਦੇਖੋ ਇਹਨੂੰਰੇ ਲਗਾ ਦੋ ਆਹ ਬੰਦ ਦੁੱਤੀ ਦੀ ਲਾ ਚੱਕਰ ਉਹ ਲਗਾ ਤੀ ਉਹ ਰੋਨਲਡ ਡੱਬੇ ਰਹਿ ਕੇ ਦੇਖੋ 6 ਕਿ ਡੱਬਾ ਘਟ ਗਿਆ 1 2 3 4 5 ਦੇ 1 6 ਆਹ ਬੰਦ ਦੁੱਤੀ ਦੀ ਲਾ ਚੱਕਰ ਉਹ ਲਗਾ ਤੀ ਆ ਬੰਦ ਚੌਥੀ ਦੀ ਲਾਹ ਰਖਤੀ ਦਸੋਂ ਡੱਬੇ ਕਿੰਨੇ ਬਣ ਗਏ ਯਾਰੋ ਬੋਲ ਤਾਂ ਪੋ ਪੰਜ ਨਹੀਂ ਦਿਮਾਗ ਕੋਈ ਜਿਆਦਾ ਨਹੀਂ ਹੁਣ ਆ ਦੇਖੋ ਲੋਹੇ ਦੇ ਕੜੇ ਦਾ ਕਮਾ ਇਹ ਕੜਾ ਦੇਖੋ ਜੀ بڑا ਹੂੰ ਇਹ ਵੀ بڑا ਹੈ ਹੁਣ ਇਹਦੇ ਵੀ ਜਿਹੜਾ ਛੋਟਾ ਜਿਹਾ ਕੜਾ ਨਾਲ ਦੇਖੋ ਇਹਨੂੰ ਬਾਹਰ ਕੱਢਣ ਲੱਗਿਆ ਉਹਨੇ ਇਹਨੂੰ ਕਈ ਵੀਰ ਤਾਂ ਕਹਿੰਨੇ ਸੰਗਲ ਕਈ ਕਹਿੰਨੇ ਲੋਹੇ ਦਾ ਕੜਾ ਕਈ ਭਾਈ ਕਹਿੰਨੇ ਗੋਰਤਨ ਦਾ ਕੋਈ ਪੰਜਾਬੀ ਆਪਣੇ ਕਹਿੰਦੇ ਨੇ ਬੁੱਢ ਪੰਗਾ ਕਹਿੰਦੇ ਨਿਕਲ ਕੇ ਤਾਂ ਗੋਰਤਨ ਦਾ ਨਾ ਨਿਕਲੇ ਤੇ ਇਕਲਾ ਕਹਿੰਦਾ ਕਾਹਨੂੰ ਮੱਥਾ ਮਾਰ ਦਾਂ ਉਹ ਇਹ ਤਾਂ ਬੁੱਢ ਮੰਗਾ ਹੀ ਹੈ ਹੁਣ ਇਹ بڑا ਹੈ ਇਹ بڑا ਹੈ ਇਹਦੇ ਵੀ ਜਿਹੜਾ ਛੋਟਾ ਜਿਹਾ ਖੜਾ ਨਾ ਇਹਨੂੰ ਬਾਹਰ ਕੱਢਣ ਲੱਗੇ ਪਰ ਇਹ ਪਰਸੋ ਦੀ ਗੱਲ ਹੈ ਖੜੇ ਨੂੰ ਇਸ ਤਰ੍ਹਾਂ ਗੱਲ ਚ ਪਾ ਕੇ ਇਸ ਤਰ੍ਹਾਂ ਫੜ ਲਿਆ ਔਰ ਸ਼ਿਵਮ ਸ਼ਿਵਮ ਦੀ 8-10 ਬਾਜੀਆਂ ਮਾਰ ਜene ਉਹਨੂੰ ਦੇਖ ਕੇ 10-15 ਵੀਰ ਇਕੱਠੇ ਹੋ ਗਏ ਜਿਸ ਤਰ੍ਹਾਂ ਪਾਖੜੇ ਇੱਕ ਵੀਰ ਆਇਆ ਕਹਿੰਦਾ ਭਾਈ ਇੱਕ ਗੱਲ ਦੱਸ ਮੈਂ ਕਿਹਾ ਕੀ ਕਹਿੰਦੇ ਯਾਰ ਘਰੋਂ ਲੜਕੇ ਆ ਮੈਂ ਕਿਹਾ ਕੀ ਹੋ ਗਿਆ ਕਹਿੰਦਾ ਸਾਲਾ ਫਾਂਸੀ ਦਾ ਬੰਦਾ ਪਾ ਕੇ ਮਰਨ ਲੱਗਿਆ ਉਹ ਮੈਂ ਕਿਹਾ ਭਾਈ ਮਰਨ ਨਹੀਂ ਲੱਗਿਆ ਮੈਂ ਤਾਂ ਖੇਡ ਕਰ ਰਹਾ ਕਹਿੰਦਾ ਕੀ ਖੇਡ ਮੈਂ ਕਿਹਾ ਜੀ ਇਹ ਬੜਾ ਕਹਿੰਦਾ ਹਾਂ ਮੈਂ ਕਿਹਾ ਵੀ ਬੜਾ ਕਹਿੰਦਾ ਹਾਂ ਲੱਗਾ ਜਿਹ ਉਹ ਮੈਂ ਇਹ ਨੰਗਣਾ ਨੀ ਯਾਰ ਇਹਨੂੰ ਬਾਹਰ ਕੱਢਣਾ ਕਹਿੰਦਾ ਇਹਨੂੰ ਬਾਹਰ ਕੱਢਣਾ ਮੈਂ ਕਿਹਾ ਹਾਂ ਜੀ ਕਹਿੰਦਾ ਲੈ ਗੱਡੀ ਕਬੱਡੀ ਗੱਲ ਕਹਿੰਦਾ ਨੂੰ ਤਾਂ ਮੈਂ ਬਾਹਰ ਕੱਢ ਦਿੰਦਾ ਮੈਂ ਕਿਹਾ ਤੂੰ ਕਰ ਦੇਂਗਾ ਕਹਿੰਦਾ ਇੱਕ ਮਿੰਟ ਆਪਾਂ ਨੇ ਕੀ ਕੀਤਾ ਬਾਈ ਜੀ ਘੜੇ ਨੂੰ ਇਸ ਤਰ੍ਹਾਂ ਫੜਿਆ ਤੇ ਉਹਨੂੰ ਫੜਾਦਾ ਮੈਂ ਕਹਿੰਦਾ ਫਿਰ ਤੂੰ ਬਾਹਰ ਕੱਢ ਦੇ ਪਹਿਲਾਂ ਤਾਂ ਉਹ ਘੜੇ ਨੂੰ ਬੜੀ ਗੌਰ ਨਾਲ ਦੇਖਿਆ ਦੇਖਣ ਤੋਂ ਬਾਅਦ ਪਤਾ ਕੀ ਕਹਿੰਦਾ ਕਹਿੰਦਾ ਬਾਈ ਇੱਕ ਗੱਲ ਦੱਸਾਂਗਾ ਮੈਂ ਕਿਹਾ ਪੁੱਛ ਕਹਿੰਦਾ ਜੇ ਇਹਨੂੰ ਮੈਂ ਬਾਹਰ ਕੱਢ ਦੂੰ ਤੈਨਾਂ ਬਾਈ ਮੰਨੋ ਕੋਈ ਨਾਮ ਕੋਈ ਸ਼ਰਤ ਕੋਈ ਪੈਸੇ ਦੇਂਗਾ ਮੈਂ ਕਿਹਾ ਲੈਣਾ ਦੇਣਾ ਕੱਖ ਨਹੀਂ ਜੇ ਤੇਰਾ ਕਹਿੰਦਾ ਇਸਤਰੀ ਮੈਂ ਕਿਹਾ ਹਾਂਜੀ ਕਹਿੰਦਾ ਫਿਰ ਐ ਕਰ ਤੂੰ ਇੱਕ ਦੋ ਤਿੰਨ ਬੋਲ ਕਹਿੰਦਾ ਕੱਢਾ ਬਾਹਰ ਮੈਂ ਕਿਹਾ ਜਲ ਮੇਰਾ ਕੀ ਜਾਂਦਾ ਮੈਂ ਤੋ ਤਿੰਨ ਬੋਲਦੇ ਨਾ ਤੂੰ ਬਾਹਰ ਕੱਢਦੀ ਜੇ ਤੇ ਬਾਈ ਜੀ ਆਪੜੇ ਇੱਕ ਬੋਲਿਆ ਉਹਨੇ ਕੱਢੀ ਨੂੰ ਬੜੀ ਗੌਰ ਨਾਲ ਦੇਖਿਆ ਦੇਖਣ ਤੋਂ ਬਾਅਦ ਇਸਰਾ ਫੜੇ ਦੂਰੇ ਪਾ ਲਿਆ ਕਹਿੰਦਾ ਦੋ ਬੋਲ ਜਾਂ ਦੋ ਬੋਲੇ ਇਸਰਾ ਫੜੇ ਦੂਰੇ ਪਾਇਆ ਕਹਿੰਦਾ ਹੁਣ ਤਿੰਨ ਬੋਲ ਮੈਂ ਕਿਹਾ ਤਿੰਨ ਛੱਡ ਮੈਂ ਚਾਰ ਬੋਲ ਨੂੰ ਪਿਆਰ ਹੈ ਪਰ ਇਹ ਕੜਾ ਮੈਂ ਕਿਹਾ ਬਾਹਰ ਨਹੀਂ ਆਂਦਾ ਕਹਿੰਦਾ ਕਿਉਂ ਮੈਂ ਕਿਹਾ ਬਾਈ ਜੀ ਇਹ ਕੋ ਰੋਬਟ ਹੈ ਕੋ ਪਲਾਸਟਿਕ ਨਹੀਂ ਜਿਹੜਾ ਜੋਰ ਲਾਏਂਗੇ ਬਾਹਰ ਆਊਗਾ ਇਹ ਲੋਹ ਕਹਿੰਦਾ ਫਿਰ ਤੂੰ ਦੱਸ ਕਿਸ ਤਰ੍ਹਾਂ ਬਾਹਰ ਆਉ ਮੈਂ ਕਿਹਾ ਦਿਮਾਗ ਨਾਲ ਕਹਿੰਦਾ ਵਖਾ ਫਿਰ ਮੈਂ ਤਾਂ ਦੇਖ ਏ ਚੱਲ ਵੀ ਚਲਾ ਜਾ ਬਾਹਰ ਇਹ ਘਰੇ ਨੂੰ ਬਾਹਰ ਕੱਢਣ ਦਾ ਬੜਾ ਸੋਖਾ ਤਰੀਕਾ ਤੇ ਕੋ ਆਹ ਕੁੰਡੀ ਜਦ ਆਪ ਹੋਰੇ ਮਲਾਵਾਂ ਇਹ ਕੁੰਡੀ ਉਰੇ ਮਲਾਓ ਚਾਰੋਂ ਮਿਲ ਗਈਆਂ ਕੜਾ ਬਾਹਰ ਦੇਖ ਲੋ ਤੁਹਾਡੇ ਸਾਹਮਣੇ ਲੋ ਜੀ ਉਸ ਮੇਰੇ ਦੀਨੂ ਫਿਰ ਮੈਂ ਕਿਹਾ ਇੱਕ ਦੋ ਤਿੰਨ ਤੂੰ ਬੋਲ ਕੜੇ ਨੂੰ ਮੈਂ ਬਾਹਰ ਕੱਢਦਾ ਜਦੋਂ ਨੇ ਇੱਕ ਬੋਲਿਆ ਕੜੇ ਨੂੰ ਇਸ ਤਰ੍ਹਾਂ ਫੜਿਆ ਤੇ ਇਸ ਤਰ੍ਹਾਂ ਹੱਥ ਨੂੰ ਘੁਮਾਇਆ ਆਹ ਘੁੰਡੀਆਂ ਮਿਲ ਗਈਆਂ ਮੈਂ ਕਿਹਾ ਦੋ ਬੋਲ ਤੇ ਦੋ ਬੋਲੇ ਹੱਥ ਨੂੰ ਝਟਕਾ ਲਾਇਆ ਮੈਂ ਕਿਹਾ ਤਿੰਨ ਬੋਲ ਦੇ ਤਿੰਨ ਬੋਲੇ ਮੈਂ ਕਿਹਾ ਬਾਹਰ ਆਇਆ ਕਹਿੰਦਾ ਕਿਉਂ ਝੂਠ ਬੋਲਦਾ ਪਿਆ ਤੂੰ ਸਾਲਾ ਵਿੱਚ ਪਿਆ ਮੈਂ ਕਿਹਾ ਵਿੱਚ ਨਹੀਂ ਬਾਈ ਆ ਦੇਖ ਬਾਹਰ ਕਹਿੰਦਾ ਬਖਾ ਕੋ ਕੁੰਡੀ ਖੁੱਲ ਗਈ ਮੈਂ ਕਿਹਾ ਕੁੰਡੀਆਂ ਬੰਦ ਕਹਿੰਦਾ ਜਾਊਗਾ ਮੈਂ ਕਿਹਾ ਬਿਲਕੁਲ ਕਹਿੰਦਾ ਕਿਸ ਤਰ੍ਹਾਂ ਮੈਂ ਕਿਹਾ ਦੇਖ ਹੁਣ ਇਹ ਵੀ ਰਸਤਾ ਹੈ ਇਹ ਵੀ ਨਹੀਂ ਇਹ ਵੀ ਨਹੀਂ ਇਹ ਵੀ ਨਹੀਂ ਇਹ ਵੀ ਨਹੀਂ ਰਸਤੇ ਸਾਰੇ ਐਸ ਤਰ੍ਹਾਂ ਬੜੂ ਇਧਰੋਂ ਪਾਉ ਜਾਂ ਇਧਰੋਂ ਪਾਉ ਵੇਣਿਆਂ ਨਾ ਕੱਪੇ ਹੁਣ ਇੱਕ ਲਾਸ਼ ਨੂੰ ਦੇਖ ਲਿਓ ਬੰਬੇ ਦੀ ਇਲਾਕੀ ਫੜਲੀ ਜਿਹੜੇ ਵੀਰ ਨੇ 200 ਰੁਪਏ ਦੀ ਮਿਠਾਈ ਨਕਤ ਖਲਾਉ ਤੁਸੀਂ ਕਹਦੇ ਨਾ ਜਾਦੂ ਹੈ ਜਾਦੂ ਨਹੀਂ ਹੱਥ ਵਿੱਚ ਲਾ ਕੇ ਸਿੱਖ ਲਿਓ ਸਗਾਉਂ ਵਿੱਚ ਪੱਤੇ ਗਾਇਬ ਦੇਖੋ ਇਹਦੀਆਂ ਫੋਟੋਆਂ ਬਣਦੀਆਂ ਲਾਸਟ ਕਾਟੇ ਮੈਂ ਖੇਡ ਖਤਮ ਆ ਇਹ ਘੜੇ ਨੂੰ ਇਸ ਤਰ੍ਹਾਂ ਫੜਨ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਖਿੱਚੋ ਜ਼ੋਰ ਨਹੀਂ ਲੈਣਾ ਤਾਕਤ ਨਹੀਂ ਲੈਣਾ ਬੜੇ ਪ੍ਰੇਮ ਨਾਲ ਕਹਿੰਦਾ ਚਲੇ ਗਿਆ ਦੇਖੋ ਚਲੇ ਗਿਆ ਬੋਲੋ ਵੀਰ ਜੀ ਕੋਲ ਜਾਦੂ ਹੈ ਜਾਦੂ ਨਹੀਂ ਜਾਦੂ ਦੇਖਣਾ ਆ ਦੇਖੋ ਤਾਨ ਦਾ 1 2 3 ਆ ਦੇਖ ਲਓ ਹੱਥ ਫੇਰੂੰਗਾ ਪੱਤੇ ਗਾਇਬ ਦੇਖੋ ਇਹਦੀਆਂ ਬਲੂ ਫੋਟੋ ਬਣ ਕੇ ਤਿਆਰ ਪਰ ਕਾਲੀ ਕਬੀਰ ਕਹਿੰਦਾ ਇਹਦੇ ਵਿੱਚ ਕੋਈ ਮੰਤਰ ਪੜੇਗਾ ਮੰਤਰ ਨਹੀਂ ਜਦਵੀਆ ਗੇਮ ਬਣਾਣੀ ਹੈ ਨਾ ਇੱਕ ਤਾਂਸਾਂ ਡੰਗੀ ਹੋਈ ਹੈ ਇੱਕ ਤੇਰੇ ਮਾਪ ਦਾ ਤਾਸ਼ ਮੇਰੇ ਹੱਥੋਂ ਹੁਣ ਇਹ ਵੀ ਪੱਤੇ ਇਕੱਲੇ ਇਕੱਲੇ ਆ ਪੱਤੇ ਦੇਖ ਲਓ ਬਾਈ ਜੀ ਇਹ ਵੀ ਇਕੱਲੇ ਇਕੱਲੇ ਆ ਹੁਣ ਇਹ ਤਾਂਸ ਚੋਂ ਮੈਂ ਤਿੰਨ ਪੱਤੇ ਕੱਢੂੰਗਾ ਔਰ ਇਹ ਰੱਖੂੰਗਾ ਪੱਤੇ ਗੈਬ ਦੇਖੋ ਬੁਲੀ ਫੋਟੋਆਂ ਬਣਦੀਆਂ ਪਰ ਕਾਲੀ ਕਬੀਰ ਕਹਿੰਦਾ ਸਮਝ ਨਾ ਚਲਾਕੀ ਮੇਰੀ ਕਹਿੰਦਾ ਇਹ ਚੋਂ ਪੱਤਾ ਆਪਣੀ ਮਰਜ਼ੀ ਨਾਲ ਕੱਢੇਂਗਾ ਮੈਂ ਕਹਾ ਬਿਲਕੁਲ ਨਹੀਂ ਤੁਹਾਡੇ ਕੋਲ ਤਿੰਨ ਵੀਰਾ ਕੋ ਲਾਉਂਗਾ ਪੱਤਾ ਵਿਚਾ ਕੇ ਲਗਾਉਂਗਾ ਦੇਖੋ ਫੋਟੋਆਂ ਬਣਦੀਆਂ ਫਿਰ ਇੱਕ ਪੱਤੇ ਦੀ ਗੁੰਡ ਉਹੀ ਦੇਖ ਲਾ ਇਹਦੇ ਰੰਗ ਨੰਬਰ ਦੇਖ ਲਾ ਯਾਦ ਰੱਖੀ ਭੁੱਲੀ ਨਾ ਇਹ ਕੋਈ ਨਾ ਇੱਕ ਪਤੇ ਨੂੰ ਵੀ ਰਕੁੰਗਲ ਤੂੰ ਲਗਾ ਦੇ ਫੇੜ ਜਿੱਥੇ ਤੇਰਾ ਦਿਲ ਕਰਦਾ ਇਹਦਾ ਰੰਗ ਨੰਬਰ ਦੇਖ ਲਾ ਦੋ ਹੋ ਗਏ ਇੱਕ ਪਤੇ ਨੂੰ ਮੂਵੀ ਵਾਲਿਆ ਤੂੰ ਵੀ ਦੇਖ ਲਾ ਉਹੀ ਦਿਖਾਉਂਗਾ ਉਹੀ ਦਿਖਾਉਂਗਾ ਇਹਦਾ ਰੰਗ ਨੰਬਰ ਦੇਖ ਲਾ ਪੁੱਲੀ ਨਾ 1 2 3 ਫੋਟੋ ਵੀ ਖਿਜਲੀ ਵੀ ਹੈ ਮੈਨੂੰ ਭੁੱਲਣਾ ਫੇਰ ਉਹਦਾ ਦਾੰਦ ਨੂੰ ਵੜ ਕੇ ਰੱਖਦਾ ਮੌਰੇ ਹਉਨ ਮੰਨੂ ਨੂੰ ਨਹੀਂ ਪਤਾ ਕਿਦਾ ਪਤਾ ਕਿੱਥੇ ਆ ਚਲਾਕੀ ਫੜ ਲੋ ਇਨਾਮ ਦਊਗਾ ਯਾਰ 200 ਦੀ ਮਠਿਆਈ ਪਰ ਅਸਤੇ ਕੋਈ ਫੜ ਨਹੀਂ ਸਕਦਾ ਹਾਂ ਹੁਣ ਦੇਖੋ ਜਿੰਨੇ ਵੀ ਪੱਤੇ ਦੇਖੋ ਸਾਰੇ ਇਕੱਲੇ ਇਕੱਲੇ ਹਉਨ ਮੰਨੂ ਨੂੰ ਨਹੀਂ ਪਤਾ ਕਿਦਾ ਪਤਾ ਕਿੱਥੇ ਹੈ ਨਾ ਹੀ ਪਤਾ ਦੇਖਣਾ ਪਹਿਲਾ ਪੱਤਾ ਵੀ ਤੂੰ ਦੇਖਿਆ ਸੀ ਨਾ ਆਪਣੇ ਆ ਘੜਤਾ ਤੂੰ ਆ ਵੀ ਤੂੰ ਦੇਖਿਆ ਸੀ ਦੇਖ ਆਪਣੇ ਆ ਘੜਤਾ ਧੀਆ ਭਾਈ ਤੂੰ ਦੇਖਿਆ ਸੀ ਆ ਘੜਦੀ ਚਲਵਾ ਘੜਤਾ ਲੋ ਜੀ ਤਿੰਨ ਪੱਤੇ ਕੱਟੇ ਆ ਜਿਹੜਾ ਜਵਾਬ ਦਿਓ ਸਾਰੇ ਵਿੱਚੋਂ ਬੱਤਾ ਬਚਾਲੋ ਉਪਰੋਂ ਨਹੀਂ ਗੱਡੇ ਆ ਭਾਈ ਭਰੀ ਮਹਿਫਲ ਜੀ ਇਨਾਮ ਹੈ ਦੋਸਤ ਪਹਿਲਾਂ ਦੇਖ ਮੈਂ ਕਰ ਕੀ ਰਿਹਾ 2 ਮਿੰਟ ਦੇ ਦੇ 2 ਮਿੰਟ ਦਾ ਕਰ ਇਹਨੇ ਕੱਢਣਾ ਦੀ ਗੱਲ ਉਹ ਬਾਈ ਮੇਰੀ ਗੱਲ ਤਾਂ ਸੁਣ ਤੂੰ ਪਹਿਲਾਂ ਖੇਡ ਦੇਖ ਇੱਕ ਵਿੱਚੋਂ ਇੱਕ ਵਿੱਚੋਂ ਕੱਢਿਆ ਨਾ ਪਹਿਲਾਂ ਖੇਡ ਤੋਂ ਪਤਾ ਹੁੰਦਾ ਉਹ ਖੜ ਜਾ ਖੜ ਜਾ ਇਹਨੇ ਕਹਣਾ ਦੇਖ ਕੇ ਕੱਢਿਆ ਉਹ ਨਹੀਂ ਨਹੀਂ ਤੂੰ ਮੇਰੀ ਗੱਲ ਸੁਣ ਦਵਾਰੇ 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 ਇੱਕ ਮਿੰਟ ਇੱਕ ਮਿੰਟ ਐਡੀ ਮਹਿਫਲ 'ਚ ਤੈਨੂੰ ਚੈਲੰਜ ਹੈ 500 ਰੁਪਏ ਦੀ ਪਿਓ ਦਾ ਪੁੱਤ ਨਾ ਆਖੀ 500 ਦੀ ਮਠਿਆਈ ਖਾऊं ਪਹਿਲਾਂ ਖੇਡ ਦੇਖ ਮੈਂ ਕਰ ਕੀ ਰਿਹਾ 500 ਦੀ ਮਠਿਆਈਆਂ ਟੱਟੀਆਂ ਲੱਗੀਆਂ ਫਿਰ ਫੇਰ ਕੁਝ ਜੋਰ ਤੂਕੇਗਾ ਉਹ ਖਲਾ ਦੂੰਗਾ ਆ ਲੋ ਜੀ ਹੁਣ ਦੇਖੋ ਇਹ ਫੂਕ ਮਾਰ ਕੇ ਇੱਕ ਪੱਤਾ ਹੋਰ ਕਰ ਲੈ ਲੈ ਜੀ ਪਹਿਲਾਂ ਦੇਖ ਮੈਂ ਕਰ ਕੀ ਰਿਹਾ 1 2 3 ਇੱਕ ਰੰਗ ਕੋ ਛੋਟ ਔਰ ਦੂਏ ਰੰਗ ਮੇ ਆ ਜਾ ਫਿਰ ਹਲੋ ਲੋ ਜੀ ਬਾਈ ਜੀ ਹੁਣ ਤਿੰਨ ਪੱਤਿਆਂ ਦਾ ਕਮਾਲ ਦੇਖ ਲੋ ਤੇ ਤੁਸੀਂ ਕਹਦੇ ਨਾ ਜਾਦੂ ਹੈ 500 ਦੀ ਮਠਿਆਈ ਕਰਨਾ ਵੀ ਕੋਈ ਚੈਲੰਜ ਨਹੀਂ ਮੰਨੂ ਨਹੀਂ ਪਤਾ ਵੀ ਚਲਾਕੀ ਬਣਨੀ ਬੜੀ ਮੁਸ਼ਕਲ ਹੈ। ਮੈਂ ਵੀ ਨਹੀਂ ਦੱਸਦਾ ਤੇਰਾ ਪਤਾ ਹੋਏ ਤਾਂ ਕਦੀ ਹੈਗਾ ਨਹੀਂ ਹੋਏ ਤਾਂ ਕਦੀ ਹੈ ਨਹੀਂ। ਪਰੰਗ ਨੰਬਰ ਆਪਣੇ ਦਿਲ 'ਚ ਰੱਖਿਓ ਨਾ ਠੀਕ ਹੈ। ਤੇ ਤੇਰਾ ਪਤਾ ਹੈਗਾ ਕਿ ਨਹੀਂ? ਹੈਗਾ? ਬਾਈ ਤੂੰ ਦੇਖੀ ਤੇਰਾ ਪਤਾ। ਫਿਰ ਤੂੰ ਵੀ ਦੇਖੀ ਤੇਰਾ ਪਤਾ। ਹੈਗਾ। ਦੇਖੋ ਤਿੰਨੇ ਕਹਿੰਦੇ ਹੈਗਾ। ਮੈਂ ਤਾਂ ਨਾਲੇ ਤਿੰਨਾਂ ਦਾ ਪੱਤਾ ਹੀ ਨਹੀਂ ਹੈਗਾ। ਦਿਖਾਵਾ ਇਹ ਫੂਕ ਮਾਰ ਕੇ ਇੱਕ ਪੰਦਾ ਕੱਢਿਆ ਆਪਣੇ ਓਥੀ ਧਰਤਾ। ਜਿਹੜਾ ਜਵਾਬ ਦੇਣਾ ਪੱਤੇ ਕਿੰਨੇ ਰਹਿ ਗਏ? ਦੋ ਰਗੇ ਬੰਦੇ ਤਿੰਨ ਹਨ ਹੁਣ ਇਕਬੀਰ ਦਾ ਪੱਤਾ ਬਾਹਰ ਆ ਇਹਨਾਂ ਦਾ ਜਾਂ ਉਹਨਾਂ ਦਾ ਜਾਂ ਬਾਈ ਤੇਰਾ ਵੀ ਥੋੜਾ ਜਿਹਾ ਤੇਨੂ ਇਹ ਲੋ ਜੀ ਇੱਕ ਦੋ ਇਹ ਤਿੰਨ ਲੈ ਵੀਰ ਦੇ ਤੇਰਾ ਪੱਤਾ ਬਾਹਰ ਕਰਤਾ ਕਿ ਬੁੱੱਚੇ ਆ ਫਿਰ ਦੇਖੀ ਸ਼ਾਇਦ ਤੇਰਾ ਪੱਤਾ ਬਾਹਰ ਕੱਢਿਆ ਹੋਵੇ ਲੈ ਵੀਰੇ ਦੋਨੋਂ ਦਾ ਹੈਗਾ ਪੱਤਾ 100% ਤੇਰਾ ਹੀ ਬਾਹਰ ਆ ਦੇਖੀ ਮੇਰਾ ਵੀ ਹੈਗਾ ਤੇਰਾ ਵੀ ਹੈਗਾ ਹੁਣ ਪੱਤੇ ਦੋ ਆ ਕਿੰਨੇ ਕਹਿੰਦੇ ਹੈਗਾ ਮੈਂ ਕਹਿੰਦਾ ਇੱਕ ਭਰਾ ਗੜਬੜ ਕਰ ਗਿਆ ਗੜਬੜ ਕਰ ਦਈਏ ਇਹ ਫੂਕ ਮਾਰ ਕੇ ਇੱਕ ਪੱਤਾ ਕੱਢ ਕੇ ਹੋਰ ਦਰਤਾ ਹੁਣ ਦੱਸੋ ਪੱਤੇ ਕਿੰਨੇ ਰਹਿ ਗਏ ਬੰਦੇ ਤਿੰਨੇ ਦੇ ਪੱਤਾ ਇੱਕ ਕਲਾਕਾਰੀ ਦੇਖੋ ਲੋਕ ਕਹਿੰਦੇ ਇਹ ਜਾਦੂ ਹੈ ਤਾਂ ਦੇ 52 ਪੱਤੇ ਦੇ 54 ਗੇਮਾਂ ਜਾਣਨਾ ਚਰੰਜਾ ਨਹੀਂ ਦੋ ਤਿੰਨ ਐਟਮਾ ਰਖਾਣਾ ਤੇ ਸਖਾਣਾ ਫਿਰ ਦੇਖੀ ਆ ਪੱਤਾ ਤੇਰੀ ਹੈ ਅੱਕਾ ਪਤਾ ਬੋਲਦਾ ਸੀ ਹੁਣ ਯਾਦ ਰੱਖੀ ਮੈਂ ਭੁਲਾ ਦੇਣਾ ਕਹਿੰਦਾ ਮੇਰਾ ਮੈਂ ਕਹਿੰਦਾ ਰੰਗ ਬਦਲ ਬਦਲ ਗਿਆ ਬਾਈ ਉਹ ਕਹਿੰਦਾ ਮੇਰਾ ਦੇਖੀ ਕੀਦਾ ਆਪਣੀ ਆ ਕਹਿੰਦਾ ਮੇਰਾ ਜੀ ਹੁਣ ਉਹ ਕਹਿੰਦਾ ਮੇਰਾ ਬਾਈ ਲੜਾਈ ਹੋਗੀ ਇਹ ਕਹਿੰਦਾ ਮੇਰਾ ਉਹ ਕਹਿੰਦਾ ਮੇਰਾ ਜੇ 2 ਰੁਪਏ ਤੀਜਾ ਕਰਦਾ ਫਾਸਲਾ ਛੱਡੇ ਤੇਰੇ ਤੇ ਉਹ ਕਹਿੰਦਾ ਮੇਰਾ ਕਹਿੰਦਾ ਮੇਰਾ ਦੇਖੀ ਜੀ ਨਾ ਆ ਕਹਿੰਦਾ ਮੇਰਾ ਹਰੇ ਕ ਚਲਾਕੀ ਆ ਦੇਖ ਹੁਣ ਮੈਂ ਦੱਸਦਾ ਕੀ ਚੱਕਰ ਹੈ ਉੱਥੇ ਖੜਾ ਉੱਥੇ ਖੜ ਆ ਦੇਖ ਆ ਇੱਕ ਨੋਕਾ ਹੈ ਨਾ ਉਹ ਕੁਮਾਰੂ ਵੇ ਚਕੀਫੂ ਕੁਮਾਰੂ ਵੇ ਸੱਤੀ ਫੂਕ ਮਾਰੂਗਾ ਟੀ ਜਾਦੂਆ ਨਹੀਂ ਆ ਜਦ ਵੀ ਗੇ ਬਣਾ ਲਈ ਇੱਕ ਤਾਂ ਸਾਥੂ ਆ ਦੇਖੋ ਆ ਜਿੰਨੇ ਵੀ ਪੱਤੇ ਆ ਸਾਰੇ ਇਕੱਲੇ ਇਕੱਲੇ 2 ਪੈਸਾ ਉਨਾ ਫੂਕ ਮਾਰ ਕੇ ਆ ਨੋਕਾ ਰੱਖਿਆ ਉੱਤੇ ਥੋੜੇ ਅੰਗਲ ਅੰਗੂਠਾ ਲਗਾ ਤੁੱਕ ਤੁਹਾਨੂੰ ਪਤਾ ਕੋਈ ਵੀ ਕੰਮ ਕਰਕੇ ਦੇਖੋ ਥੁੱਕ ਲਗਾੜਾ ਜ਼ਰੂਰੀ ਐ ਇਹ ਆਪਰ ਨੇ ਵੀ ਲਖਿਆ ਫੂਕ ਮਾਰ ਕੇ ਨੋਕਾ ਉੱਤੇ ਲਗਾਇਆ ਥੁੱਕ ਫੜੀ ਤਾਸ ਔਰੇ ਤਰਤੀ ਜਿਹੜਾ ਜਵਾਬ ਦੇਣਾ ਨੋਕਾ ਕਿੱਥੇ ਗਿਆ ਬਾਈ ਜੀ ਨੋਕਾ ਵਿੱਚ ਵਗਿਆ ਵਿੱਚ ਨਹੀਂ ਗਿਆ ਥੁੱਕ ਲੱਗੇ ਵਾਲੇ ਉੱਤੀ ਪਿਆ ਕੱਲ ਇੱਕ ਬੰਦਾ ਦੁਆਰੇ ਬਸਾਈ ਮੈਂ ਤਾਂ 6 ਵਾਰ ਦੇ ਆ ਫੂਕ ਮਾਰ ਕੇ ਨੋਕਾ ਰੱਖਿਆ ਉੱਤੇ ਲਗਾਇਆ ਥੁੱਕ ਫੜੀ ਤਾਸ ਔਰੇ ਤਰਤੀ ਹਉਨ ਦੇਖਣ ਲਈ ਫਿਰ ਸੋਗਦੇ ਵਿੱਚ ਗਿਆ ਪਰ ਇਹ ਵਿੱਚ ਨਹੀਂ ਗਿਆ ਇਹ ਉੱਠ ਹੀ ਪਿਆ ਕਾਲੀ ਜੀ ਬੀਨ ਕਹਿੰਦਾ ਤਾਂ ਤ ਬਖਾ ਮੈਂ ਕਹਿੰਦਾ ਕੀ ਕਹਿੰਦਾ ਨੋਕੇ ਚਾਰ ਪੰਜ ਮੈਂ ਕਹਿੰਦਾ ਚਾਰ ਪੰਜ ਦੀ ਗੱਲ ਕਰਦਾ ਮੈਂ ਸਾਰੇ ਨੋਕੇ ਬਣਾ ਦਵਾ ਮੈਂ ਸਾਰੀ ਬੇਗੀਆਂ ਬਣਾ ਦਵਾ ਕਹਿੰਦਾ ਨਹੀਂ ਬਣਦੇ ਮੈਂ ਕਹਿੰਦਾ ਦਿਖਾਵਾਂ ਕਹਿੰਦਾ ਦਿਖਾ ਆ ਫੂਕ ਮਾਰ ਕੇ ਨੋਕਾ ਰੱਖਿਆ ਉੱਥੀ ਲੈ ਵੀਰੀ ਕੱਥ ਤੂੰ ਕਰੀ ਦਰੀ ਨਾ ਇੱਕ ਉਂਗਲ ਤੂੰ ਕੁਮਾਵੇ ਇੱਕ ਫੂਕ ਲਗਾਵੇ ਫਿਰ ਪਹਿਲਾਂ ਵੀ ਕਦੇ ਮਾਰੀ ਹੈ ਕਿ ਪਹਿਲੀ ਵਾਰੀ ਪਹਿਲੀ ਵਾਰੀ ਮਾਰੀ ਹੈ ਲੈ ਵੀਰੀ ਕੇ ਸਾਰੇ ਨੋਕੇ ਬਣ ਗਿਆ ਪਿੱਟ ਦੇ ਲੈ ਵੀਰੇ ਕਦੇ ਸੱਚ ਬੋਲ ਕਦੇ ਆਪਣੀ ਜਿੰਦਗੀ ਲੈ ਆਪਣੇ ਅੰਦਰ ਕੱਲੇ ਕੱਲੇ ਪੱਤੇ ਦੇ ਨੋਕੇ ਬਣਦੇ ਦੇਖੇ ਲੈ ਬਰਾਵੀ ਗਿਣਤੀ ਕਰ ਫਿਰ ਲੈਲੇ ਗੋਲੇ ਜੋ ਤੂੰ ਕਹਿਗਾ ਉਹ ਫਿਰ ਸਿੱਖ ਲਿਓ ਸਾਰੇ ਮੈਂ ਸਿਖਾ ਦੂੰ ਫ੍ਰੀ ਚ ਮੇਰਾ ਕੰਮ ਮੈਜਿਕ ਦਿਖਾਣਾ ਸਿਖਾਣਾ ਕੋ ਮੰਗਣ ਵਾਲਾ ਕੰਮ ਨਹੀਂ ਪਹਿਲਾਂ ਦੇਖੋ ਨੋਕੇ ਬਣ ਗਏ ਕਿ ਨਹੀਂ ਏਕੜੀ ਦੋ ਨਹੀਂ ਤਿੰਨੀ ਚਾਰ ਨਹੀਂ 50 ਨੋਕੇ ਫਿਰ 50 ਬੋਲੋ ਆਪਣੀ ਫਿਰ ਸਿੱਖ ਲਿਓ ਸਿਖਾ ਦੂੰ ਫ੍ਰੀ ਚ ਪਹਿਲਾਂ ਦੇਖੋ ਨੋਕੇ ਬਣ ਗਏ ਕਿ ਕਿੱਥੇ ਮੈਂ ਝੂੜੇ ਬੋਲੇ ਬਣ ਗਏ ਬੋਲੋ ਯਾਰ ਤੁਸੀਂ ਨੇ ਕਹਿੰਦੇ ਨੋਕਾ ਮੈਂ ਕਹਿੰਦਾ ਇਹ ਸਾਰੀਆਂ ਠੀਆਂ ਸਿੱਖ ਲਓ ਆ ਨੋਕਾ ਰੱਖਿਆ ਉੱਤੀ ਹੁਣ ਇਹ ਕਿ ਨੋਕਾ ਹੁਕਮ ਦਾ ਇੱਕਾ ਤੌਰ ਕਰੀ ਇੱਕ ਉਂਗਲ ਹੋਰ ਕਮਾਵੇ ਫੂਕ ਹੋਰ ਲਗਾਵੇ ਕਿ ਨੋਕੇ ਗਿਆ ਪੋ ਜਾ ਇਹ ਨੋਕੇ ਦੇ ਲੈਦਾ ਮੈਂ ਰੋਜ਼ ਉਹਨਾਂ ਨੇ ਇੱਕ ਨਵੀਂ ਆਟਮ ਦਿਖਾਵਾਂ ਕਿ ਸਾਰੀਆਂ ਫੋਟੋਆਂ ਬਣ ਜਾ ਹੁਣ ਗੁੱਸਾ ਨਾ ਕਰੀ ਤੇਰੀ ਮੇਰੀ ਜਿਹੜੀ ਪੁਰਾਣੀ ਸੋਹਣੀ ਲੱਗਣੀਆਂ ਫੋਟੋ ਪਤਾ ਕਿਹੜੀਆਂ ਪਹਿਲਾਂ ਦੇਖਦੇ ਸੀ ਸੀਆਰ ਲਾ ਕੇ ਬਲੂ ਫੋਟੋ ਹੁਣ ਤੈਨੂੰ ਦੁਕਾਨਾ ਬਗੈਰ ਵੀ ਸੀਆਰ ਦੇ ਬਲੂ ਫੋਟੋ ਹੁਣ ਤੇਰੇ ਦਨ ਤੇ ਕਪੜਾ ਮੇਰੇ ਦਨ ਤੇ ਕਪੜਾ ਪਰੇਨ ਦਨ ਤੇ ਕਪੜਾ ਨਹੀਂ 84 ਰਸ ਅਲਵ ਨੰਗੀਆਂ ਬਲੂ ਫੋਟੋ ਆਪਣੇ ਲਾ ਕੇ ਦੀਨੇ ਅਮਰੀਕਾ ਦੇ ਲਾ ਕੇ ਦੀ 41 ਦਾ ਬਜਾ ਦੋ 41 ਵੀ ਆ ਦੋ ਤੇ ਮੰਗਿਆ ਵੀ ਬਾਈ ਜੀ ਘੰਟਾ ਲਿਓ ਛੋਟੇ ਵੀਰ ਕਾਕੇ ਬਾਹਰ ਹੋ ਜਾ ਚਲੋ ਕਾਕੇ ਬਾਹਰ ਚਲ ਬੱਤ ਆ ਜਪਤਾ ਆ ਦੇਖੋ ਲੋਕੇ ਗੈਰ ਦੇ ਦੀਆਂ ਫੋਟੋ ਬਣਦੀਆਂ ਇੱਧਰ ਨੇ ਠੀਕ ਹੈ ਉੱਧਰ ਨੇ ਠੀਕ ਹੈ ਇੱਧਰਲੇ ਮੇਰੇ ਥੋੜੇ ਜਿਹਾ ਨਾਲ ਨੂੰ ਉਹ ਦਿਓ ਯਾਰ ਅੱਗੇ ਨੂੰ ਡਰ ਦੋ ਬਾਬਾ ਤੁਸੀਂ ਉਹ ਯਾ ਕੈਮਰੀ ਵਾਲਿਆ ਮੁੰਡਾ ਭਾਈ ਜੀ ਅੱਗੇ ਪੜਦਾ ਜਾ ਕਰ ਲੈ ਯਾਰ ਆਹ ਲਓ ਜੀ ਵੀਰ ਜੀ ਲੈ ਭਾਈ ਇਹ ਗੱਲ ਕਮਾ ਗੁੱਸਾ ਤਾਂ ਨਹੀਂ ਕਰਦਾ ਚਲਾਕੀ ਫੜ ਲੇਗਾ ਜੇ ਫੜੀ ਗਈ ਤਾਂ ਫੜ ਲਾਂਗੇ ਨਹੀਂ ਫੜੀ ਬਹੁਤ ਮੁਸ਼ਕਲ ਆ ਲੈ ਮੈਂ ਦੱਸ ਲੈ ਵੀਰ ਅੱਜ ਇਹ ਖੇਡ ਸਿਖਾਣ ਤੋਂ ਬਾਅਦ ਨਾ ਮੇਰਾ ਕੰਮ ਹੈ ਸਭ ਨੂੰ ਸਿਖਾ ਕੇ ਜਾਣਾ ਪਰ ਇਹ ਸਭ ਤੋਂ ਪਹਿਲਾਂ ਅਜ ਖੇਡ ਸਿਖਾਉਂਗਾ ਮੈਂ ਤੈਨੂੰ ਪਤਾ ਕਿਉਂ ਅਜ ਲੋਕੇ ਬਣਾਏ ਫੁੱਕਾ ਮਰਵਾਇਆ ਤੇਰੇ ਤੋਂ ਆਹ ਫੋਟੋ ਬਣਾਣ ਲੱਗਾ ਫੁੱਕਾ ਮਰਵਾਇਆ ਤੇਰੇ ਤੋਂ ਅੱਜ ਖੇਡ ਸਿੱਖਣ ਤੋਂ ਬਾਅਦ ਕਦੇ ਘਰ ਜਾ ਕੇ ਤੂੰ ਕਰਨਾ ਪੈ ਜੀਵੇਂ ਨਾ ਫਿਰ ਤੂੰ ਕਿਸੇ ਹੋਰ ਤੋਂ ਮਰਵਾ ਲਈ ਠੀਕ ਹੈ ਨਾ ਆ ਰੰਮੀ ਕਿਹਾ ਆ ਲੋਕਿਆ ਗਿਆ ਤੇਰੀ ਆ ਕੋਈ ਉਹ ਯਾਰ ਵੱਡੇ ਭਾਈ ਹੱਸਣਾ ਖੇਡਣਾ ਮੰਨਣਾ ਅਗਰ 5 ਮਿੰਟ ਬਾਹਰ ਆ ਕੇ ਹੱਸੇ ਨਹੀਂ ਤੇ ਜੀਣ ਦਾ ਫਾਇਦਾ ਨਹੀਂ ਲੋ